ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਸਿੱਖ ਰਾਜ ਦੇ Maharaja Ranjit Singh ਤੇ ਤੇ ਇਹਨਾਂ ਦੇ ਰਾਜ ਨੂੰ ਅੱਜ ਵੀ ਲੋਕ ਆ ਜਿਹੜੀ ਤਾਰੀਫ ਕਰਦੇ ਆ ਪੂਰੀ ਵੀ ਪੂਰਾ ਵਧੀਆ ਰਾਜ ਸੀਗਾ ਤੇ ਸਾਰੇ ਧਰਮਾਂ ਦਾ ਸਤਿਕਾਰ ਸੀਗਾ ਇਹਨਾਂ ਦੇ ਰਾਜ ਦੇ ਵਿੱਚ। ਤੇ ਅੱਜ ਵੀ ਕਦੇ-ਕਦੇ ਗੱਲ ਹੁੰਦੀ ਆ ਵੀ ਸਿੱਖ ਰਾਜ ਫੇਰ ਆਉਣਾ ਚਾਹੀਦਾ ਵਾ, ਤੇ ਉਹਨਾਂ ਤੇ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਸੀਗੇ ਮਹਾਰਾਜਾ Maharaja Ranjit Singh ਤੇ ਤੇ ਕੌਣ ਸੀਗੇ ਤੇ ਕਿਵੇਂ ਇਹਨਾਂ ਨੇ ਸਿੱਖ ਰਾਜ ਆ ਜਿਹੜਾ ਉਹ ਸਥਾਪਿਤ ਕੀਤਾ ਤੇ ਕਿਵੇਂ ਇਹਨਾਂ ਦਾ ਜਿਹੜਾ ਉਹ ਅੰਤ ਹੋਇਆ, ਸਾਰੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਤੇ Maharaja Ranjit Singh ਦਾ ਜਨਮ ਹੋਇਆ ਸੀ ਸਤਾਰਾਂ ਸੌ ਅੱਸੀ ਦੇ ਵਿੱਚ, ਤੇ ਸਤਾਰਾਂ ਸੌ ਅੱਸੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ। ਤੇ ਇਹ ਛੋਟੀ ਉਮਰੇ ਜਿਵੇਂ ਦਸ ਕੁ ਸਾਲਾਂ ਦੀ ਉਮਰ ਦੇ ਵਿੱਚ ਹੀ ਜਿਹੜੀ ਇਹਨਾਂ ਦੀ ਇੱਕ ਅੱਖ ਆ ਉਹ ਚਲੀ ਗਈ ਸੀਗੀ। ਇਹਨਾਂ ਨੂੰ ਸਮਾਲ ਪੌਕਸ ਹੋ ਗਿਆ ਸੀਗਾ। ਸਮਾਲ ਪੌਕਸ ਇੱਕ ਬਿਮਾਰੀ ਹੁੰਦੀ ਆ, ਉਹਦੇ ਕਰਕੇ ਜਾਣੀ ਇਹਨਾਂ ਦੀ ਇੱਕ ਅੱਖ ਆ ਜਿਹੜੀ ਖੱਬੀ ਅੱਖ ਆ ਉਹ ਚਲੀ ਗਈ ਸੀਗੀ। ਤੇ ਛੋਟੀ ਉਮਰੇ ਹੀ ਜਾਣੀ ਇਹ ਇਹ ਇਸ ਅੱਲ ਨੂੰ ਹੋ ਗਏ ਸੀਗੇ। ਜਾਣੀ ਇਹਨਾਂ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਜਿਹੜੀ ਉਹ ਪਹਿਲੀ ਲੜਾਈ ਆ ਉਹ ਲੜ ਲਈ ਸੀਗੀ ਤੇ ਲੜ ਲਈ ਸੀਗੀ ਤੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਆ ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ ਉਹ ਇਹਨਾਂ ਨੂੰ ਵਿਛੋੜਾ ਦੇ ਗਏ ਸੀਗੇ। ਤੇ ਤੇਰਾਂ ਸਾਲ ਦੀ ਉਮਰ 'ਚ ਇਹਨਾਂ ਨੂੰ ਮਾਰਨ ਲਈ ਇੱਕ ਪ੍ਰਿਆਸ ਵੀ ਹੋਇਆ ਸੀਗਾ ਤੇ ਪਰ ਉਹ ਅਸਫਲ ਰਿਹਾ ਸੀਗਾ। ਤੇ ਜਿਹੜਾ ਉਹ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਦੇ ਵਿੱਚ ਇਹਨਾਂ ਨੇ ਹਮਲਾ ਹਮਲਾਵਰ ਨੂੰ ਹੀ ਮਾਰਤਾ ਸੀਗਾ। ਤੇ ਤੇ ਅਠਾਰਾਂ ਸਾਲਾਂ ਦੀ ਉਮਰ ਦੇ ਵਿੱਚ ਆ ਜਿਹੜੇ ਇਹਨਾਂ ਦੇ ਮਾਤਾ ਜੀ ਆ ਉਹ ਵੀ ਜਹਾਨ ਤੋਂ ਚਲੇ ਗਏ ਸੀਗੇ। ਤੇ ਇੱਕੀ ਸਾਲਾਂ ਦੀ ਉਮਰ ਦੇ ਵਿੱਚ ਆ ਇਹਨਾਂ ਨੂੰ ਰਾ ਰਾਜੇ ਦੀ ਗੱਦੀ ਮਿਲ ਗਈ ਸੀਗੀ ਤੇ ਰਾਜੇ ਦੀ। ਤੇ ਇਹ ਕਦੇ ਸਕੂਲ ਨਹੀਂ ਗਏ ਸੀਗੇ ਤੇ ਨਾ ਇਹ ਕੁਛ ਪੜ੍ਹ ਸਕ ਪੜ੍ਹ ਸਕਦੇ ਸੀਗੇ ਤੇ ਨਾ ਲਿਖ ਸਕਦੇ ਸੀਗੇ, ਸਿਰਫ ਗੁਰਮੁਖੀ ਤੋਂ ਬਿਨਾਂ। ਪਰ ਇਹਨਾਂ ਨੇ ਜਿਹੜੀ ਟ੍ਰੇਨਿੰਗ ਆ ਜਿਵੇਂ ਘੋੜ ਸਵਾਰੀ ਦੀ ਤੇ ਮਾਰਸ਼ੀਅਲ ਆਰਟ ਦੀ ਟ੍ਰੇਨਿੰਗ ਇਹਨਾਂ ਨੇ ਲਈ ਸੀਗੀ, ਉਹਨਾਂ ਦੇ ਵਿੱਚ ਇਹ ਪੂਰੇ ਆ ਜਿਵੇਂ ਮਾਹਰ ਸੀਗੇ। ਤੇ ਇਹਨਾਂ ਦਾ ਜਿਹੜਾ ਵਿਆਹ ਵਾ ਉਹ ਵੀ ਛੋਟੀ ਉਮਰ ਹੀ ਹੋ ਗਿਆ ਸੀਗਾ, ਜਾਣੀ ਉਹ ਜਾਣੀ ਜਾਣੀ ਨੌ ਕੁ ਸਾਲਾਂ ਦੀ ਉਮਰ ਦੇ ਵਿੱਚ ਹੀ ਇਹਨਾਂ ਦਾ ਵਿਆਹ ਹੋ ਗਿਆ ਸੀਗਾ। ਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਜਿਵੇਂ ਕਹਿ ਦਈਏ ਮਕਲਾਵਾ ਇਹਨਾਂ ਦਾ ਤੋਰਤਾ ਸੀਗਾ, ਜਿਨ੍ਹਾਂ ਦਾ ਨਾਲ ਜਿਨ੍ਹਾਂ ਦੇ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ। ਪਰ ਉਹ ਵਿਆਹ ਵਾ ਜਿਹੜਾ ਉਹ ਬਾਹਲਾ ਚਿਰ ਨਿਭ ਨਹੀਂ ਪਾਇਆ ਵੀ ਕੁਛ ਕੁ ਜਿਵੇਂ ਆਪਾਂ ਕਹਿ ਸਕਦੇ ਹਾਂ ਉਹ ਵੀ ਰਾਜ ਘਰਾਣੇ ਫੈਮਿਲੀ ਚੋਂ ਸੀਗੀ ਜਿਹੜੀ ਇਹਨਾਂ ਦੀ ਪਹਿਲੀ ਘਰ ਵਾਲੀ ਸੀਗੀ ਮਹਿਤਾਬ ਕੌਰ। ਤੇ ਉਹਦੇ ਕਰਕੇ ਜਾਣੀ ਕੁਛ ਕੁ ਲੜਾਈ ਝਗੜੇ ਕਰਕੇ ਇਹਨਾਂ ਦਾ ਜਾਣੀ ਉਹ ਕਿਸੇ ਲੜਾ ਜਿਹੜੀ ਫੈਮਿਲੀ 'ਚ ਉਹ ਸੀਗੀ ਤੇ ਉਹਨਾਂ ਨਾਲ ਇਹਨਾਂ ਦੀ ਕੋਈ ਲੜਾਈ ਹੋ ਗਈ ਸੀਗੀ ਤੇ ਉਹ ਤਾਂ ਕਰਕੇ ਜਾਣੀ ਉਹ ਵਿਆਹ ਜਿਹੜਾ ਉਹ ਨਿਭ ਨਹੀਂ ਪਾਇਆ। ਤੇ ਪਰ ਉਹ ਵਿਆਹ ਤੋਂ ਇਹਨਾਂ ਦੇ ਤਿੰਨ ਜਵਾਕ ਸੀਗੇ। ਤੇ ਜਿਹੜਾ ਇਹਨਾਂ ਦਾ ਦੂਜਾ ਵਿਆਹ ਹੋਇਆ ਸੀਗਾ ਉਹ ਸਤਾਰਾਂ ਸਾਲਾਂ ਦੀ ਉਮਰ ਦੇ ਵਿੱਚ ਹੋਇਆ ਸੀਗਾ ਤੇ ਉਹਨਾਂ ਦਾ ਨਾਂ ਸੀਗਾ ਰਾਜ ਕੌਰ। ਉਹਨਾਂ ਦਾ ਦੂਜੇ ਘਰ ਵਾਲੀ ਦਾ ਦੂਜੇ ਘਰ ਵਾਲੀ ਦਾ ਇਹਨਾਂ ਦੀ ਮਾਤਾ ਦਾ ਨਾਂ ਵੀ ਆ ਜਿਹੜਾ ਉਹ ਰਾਜ ਕੌਰ ਸੀਗਾ। ਤਾਂ ਕਰਕੇ ਇਹਨਾਂ ਨੇ ਉਹਨਾਂ ਦਾ ਨਾਂ ਉਹਨਾਂ ਦਾ ਇਹਨਾਂ ਦਾ ਨਾਂ ਮੈਂ ਹੁਣ ਸ਼ਾਇਦ ਭੁੱਲਦਾ ਵਾਂ, ਦਮਨ ਕੌਰ ਜਾਂ ਦਮਨ ਦਮਨ ਕੌਰ ਇਹਨਾਂ ਨੇ ਆਪਦੀ ਦੂਜੀ ਘਰ ਵਾਲੀ ਦਾ ਨਾਮ ਸੀਗਾ। ਤੇ ਉਹ ਵਿਆਹ ਵੀ ਜਾਣੀ ਉਹਨਾਂ ਦੀ ਮੌਤ ਅਠਾਰਾਂ ਸੌ ਤੇਰਾਂ ਦੇ ਵਿੱਚ ਹੋ ਜਾਂਦੀ ਆ ਤੇ ਉਹ ਉਸ ਵਿਆਹ ਤੋਂ ਵੀ ਇਹਨਾਂ ਦੇ ਜਾਣੀ ਤਿੰਨ ਜਵਾਕ ਸੀਗੇ। ਤੇ ਐਂ ਕਰਕੇ ਜਾਣੀ ਇੱਕੀ ਸਾਲਾਂ ਦੀ ਉਮਰ ਦੇ ਵਿੱਚ ਇਹ ਰਾਜੇ ਦੀ ਗੱਦੀ 'ਤੇ ਬਹਿੰਦੇ ਆ। ਤੇ ਜਦੋਂ ਰਾਜੇ ਦੀ ਗੱਦੀ 'ਤੇ ਬਹਿੰਦੇ ਆ, ਜਿਵੇਂ ਪੰਜਾਬ ਪੰਜਾਬ ਦੇ ਉੱਤੇ ਜਿਹੜਾ ਰਾਜ ਸੀਗਾ ਉਹ ਮਿਸਲਾਂ ਦੇ ਵਿੱਚ ਸੀਗਾ ਰਾਜ, ਜਿਵੇਂ ਚੌਦਾਂ ਤੇਰਾਂ ਮਿਸਲਾਂ ਸੀਗੀਆਂ ਤੇ ਉਹਨਾਂ ਦੇ ਵਿੱਚੋਂ ਚੌਦਾਂ ਤੇ ਬਾਰਾਂ ਮਿਸਲਾਂ ਦੇ ਉੱਤੇ ਜਿਹੜਾ ਰਾਜ ਸੀਗਾ ਉਹ ਸਿੱਖ ਸਿੱਖ ਰਾਜਿਆਂ ਦਾ ਰਾਜ ਸੀਗਾ ਤੇ ਇੱਕ ਮਿਸਲਾਂ ਦੇ ਉੱਤੇ ਜਿਹੜਾ ਰਾਜ ਸੀਗਾ ਉਹ ਮੁਸਲਮਾਨ ਰਾਜੇ ਦਾ ਰਾਜ ਸੀਗਾ। ਚਾਹੇ ਸਿੱਖ ਰਾਜਿਆਂ ਦਾ ਰਾਜ ਸੀਗਾ ਪਰ ਇਹ ਇੱਕ ਦੂਜੇ ਦੇ ਵਿਰੋਧੀ ਸੀਗੇ। ਜਿਵੇਂ ਕਹਿ ਸਕਦੇ ਹਾਂ ਜਿਵੇਂ ਉਦੋਂ ਲੋਕਾਂ ਤੋਂ ਜਿਹੜਾ ਆਪਾਂ ਪੈਸਾ ਇਕੱਠਾ ਕਰਦੇ ਸੀਗੇ ਟੈਕਸ ਦੇ ਰੂਪ ਦੇ ਵਿੱਚ, ਉਸ ਉਸ ਚੱਕਰ ਦੇ ਵਿੱਚ ਇਹਨਾਂ ਦੋਨਾਂ ਦੀ ਆਪਸ ਇਹਨਾਂ ਸਾਰਿਆਂ ਰਾਜਿਆਂ ਦੀ ਆਪਸ ਦੇ ਵਿੱਚ ਆ ਜਿਹੜੀ ਲੜਾਈ ਹੁੰਦੀ ਰਹਿੰਦੀ ਸੀਗੀ। ਤੇ ਜਿਹੜਾ ਇਹਨਾਂ ਦੇ ਉੱਤੇ ਹਮਲਾ ਹੁੰਦਾ ਸੀ ਉਹ ਜ਼ਿਆਦਾਤਰ ਆ ਜਿਹੜਾ ਉਹ ਅਫਗਾਨਿਸਤਾਨ ਵੱਲੋਂ ਹੁੰਦਾ ਹੁੰਦਾ ਸੀਗਾ ਹਮਲਾ। ਤੇ ਇਹਨਾਂ ਦੀ ਪਹਿਲੀ ਲੜਾਈ ਆ ਜਿਹੜੀ ਉਹ ਅਫਗਾਨਿਸਤਾਨ ਵੱਲੋਂ ਹੀ ਹਮਲਾ ਹਮਲਾ ਹੋਇਆ ਸੀਗਾ। ਤੇ ਇਹਨਾਂ ਇਹਨਾਂ 'ਤੇ ਹਮਲੇ ਆ ਜਿਹੜੇ ਉਹ ਜ਼ਿਆਦਾਤਰ ਅਫਗਾਨਿਸਤਾਨ ਵੱਲੋਂ ਹੀ ਹੁੰਦੇ ਹੁੰਦੇ ਸੀਗੇ। ਤੇ ਐਂ ਪਹਿਲੀ ਪਹਿਲਾ ਜਿਹੜਾ ਹਮਲਾ ਹੋਇਆ ਸੀਗਾ ਉਹ ਸਤਾਰਾਂ ਸੌ ਅਠਾਨਵੇਂ ਦੇ ਵਿੱਚ ਹੋਇਆ ਸੀਗਾ। ਤੇ ਉਹ ਹਮਲੇ ਉਹ ਹਮਲੇ ਉਹ ਹਮਲਾ ਵੀ ਜਿਹੜਾ ਇਹਨਾਂ ਨੇ ਜਿੱਤ ਲਿਆ ਸੀਗਾ। ਤੇ ਜਿਹੜਾ ਇਹ ਦੂਜਾ ਹਮਲਾ ਇਹਨਾਂ 'ਤੇ ਹੋਇਆ ਸੀਗਾ ਸਤਾਰਾਂ ਸੌ ਨੜਿਨਵੇਂ ਦੇ ਵਿੱਚ, ਉਹ ਵੀ ਅਫਗਾਨਿਸਤਾਨ ਦੀ ਫੌਜ ਵੱਲੋਂ ਹੀ ਹੋਇਆ ਸੀਗਾ। ਉਹ ਹਮਲੇ ਦੇ ਵਿੱਚ ਜਿਵੇਂ ਉਹ ਪੱਚੀ ਹਜ਼ਾਰ ਦੀ ਗਿਣਤੀ ਦੇ ਵਿੱਚ ਫੌਜ ਆਈ ਸੀਗੀ, ਤਾਂ ਇਹਨਾਂ ਨੇ ਪਹਿਲੋਂ ਆਪਦੇ ਏਰੀਏ 'ਚ ਉਹ ਫੌਜ ਨੂੰ ਆਉਣ ਦੇਤਾ ਤੇ ਬਾਅਦ 'ਚੋਂ ਆ ਜਿਵੇਂ ਬਾਅਦ 'ਚੋਂ ਉਹਨਾਂ ਨੂੰ ਘੇਰਾ ਪਾ ਕੇ ਤੇ ਜਿਹੜੀ ਸਾਰੀ ਉਹਨਾਂ ਦੀ ਸਪਲਾਈ ਬੰਦ ਕਰਤੀ ਤੇ ਬਾਅਦ 'ਚੋਂ ਜਿਹੜੇ ਵੀ ਉਹ ਜਿਹੜੇ ਵੀ ਉਹਨਾਂ ਦੇ ਪੱਖ ਦੇ ਬੰਦੇ ਸੀਗੇ ਉਹਨਾਂ 'ਤੇ ਇਹਨਾਂ ਨੇ ਹਮਲਾ ਕਰਤਾ। ਤੇ ਐਂ ਕਰਕੇ ਜਦੋਂ ਇਹ ਉਹ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਸਮਾਨ ਨਾ ਰਿਹਾ ਤਾਂ ਫਿਰ ਉਹ ਵੀ ਡਰਦੇ ਜਾਣੀ ਮਗਰ ਮੁੜ ਗਏ ਸੀਗੇ। ਤੇ ਫਿਰ ਫਿਰ ਜਿਵੇਂ ਇਹਨਾਂ ਨੇ ਅਠਾਰਾਂ ਸੌ।
ਸੌ ਇੱਕ ਦੇ ਵਿੱਚ ਜਿਵੇਂ ਇਹਨਾਂ ਦਾ ਰਾਜ ਆ ਜਿਹੜਾ ਉਹ ਸਥਾਪਿਤ ਹੋ ਗਿਆ ਸੀਗਾ। ਤੇ ਜਦੋਂ ਇਹਨਾਂ ਦਾ ਰਾਜ ਆ ਸਥਾਪਿਤ ਹੋਇਆ ਸੀਗਾ ਤਾਂ ਜਿਵੇਂ ਲੋਕਾਂ ਨੇ ਜਿਹੜੇ ਗੁਰਦੁਆਰੇ ਅੰਮ੍ਰਿਤਸਰ ਦੇ ਗੁਰਦੁਆਰਿਆਂ ਦੇ ਵਿੱਚ ਜਿਵੇਂ ਉਦੋਂ ਅਰਦਾਸ ਵੀ ਕਰਾਈ ਸੀਗੀ ਤੇ ਹਿੰਦੂਆਂ ਨੇ ਮੰਦਰਾਂ ਦੇ ਵਿੱਚ ਵੀ ਅਰਦਾਸ ਕਰਾਈ ਤੇ ਜਾਣੀ ਇੱਕ ਕਿਸਮ ਦੀ ਖੁਸ਼ੀ ਮਨਾਈ ਸੀਗੀ। ਤੇ Maharaja Ranjit Singh ਨੇ ਇਕੱਲਾ ਜਿਹੜਾ ਉਹ ਰਾਜ ਹੀ ਨਹੀਂ ਕੀਤਾ ਤੇ ਜਿਵੇਂ ਜਿਵੇਂ ਹਰਿਮੰਦਰ ਸਾਹਿਬ ਦੀ ਸੇਵਾ ਵੀ ਕਰ ਕਰਵਾਈ, ਜਿਵੇਂ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੀ ਮੁਰੰਮਤ ਜਾਣੀ ਜਿ ਹਰਿਮੰਦਰ ਸਾਹਿਬ ਦੇ ਉੱਤੇ ਸੋਨਾ ਲਵਾਉਣ ਦੇ ਵਿੱਚ ਜਿਵੇਂ ਇਹਨਾਂ ਦਾ ਵੱਡਾ ਰੋਲ ਸੀਗਾ। ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀਗਾ ਪਟਨਾ ਸਾਹਿਬ, ਉਹਨਾਂ ਨੂੰ ਗੁਰਦੁਆਰਾ ਬਣਾਉਣ ਦੇ ਵਿੱਚ ਵੀ ਇਹਨਾਂ ਦਾ ਵੱਡਾ ਰੋਲ ਸੀਗਾ। ਤੇ ਫਿਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਸਰੀਰ ਆ ਜਿਹੜਾ ਉਹ ਤਿਆਗਿਆ ਸੀਗਾ ਨੰਦੇੜ ਸਾਹਿਬ, ਉੱਥੇ ਵੀ ਜਿਵੇਂ ਇਹਨਾਂ ਇਹਨਾਂ ਦਾ ਵੱਡਾ ਰੋਲ ਸੀਗਾ ਗੁਰਦੁਆਰਾ ਬਣਾਉਣ ਦੇ ਵਿੱਚ। ਤੇ ਬਾਕੀ ਇਕੱਲੇ ਗੁਰਦੁਆਰੇ ਹੀ ਨਹੀਂ ਇਹਨਾਂ ਨੇ ਬਣਾਏ ਹੈਗੇ ਤੇ ਹਿੰਦੂਆਂ ਦੇ ਕਾਫੀ ਜ਼ਿਆਦਾਤਰ ਆ ਜਿਹੜੇ ਉਹ ਮੰਦਰ ਉਹ ਵੀ ਬਣਾਏ ਸੀਗੇ। ਤੇ ਫਿਰ ਤੇ ਬਾਕੀ ਐਂ ਸੀਗਾ ਵੀ ਇਹ ਰਾਜੇ ਜਿਵੇਂ ਅਠਾਰਾਂ ਸੌ ਦੋ ਦੇ ਵਿੱਚ ਆ ਜਿਹੜਾ ਉਹ ਇਹਨਾਂ ਨੇ ਇੱਕ ਮੁਸਲਮਾਨ ਕੁੜੀ ਨਾਲ ਵਿਆਹ ਕਰਾਉਣ ਵਿਆਹ ਕਰਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦਾ ਨਾਂ ਸੀਗਾ ਮੈਰਨ ਸਰਕਾਰ। ਤੇ ਜਦੋਂ ਆਏ ਆਏ ਉਦੋਂ ਜਿਹੜੇ ਜਥੇਦਾਰ ਹੁੰਦੇ ਸੀਗੇ ਹਰਿਮੰਦਰ ਸਾਹਿਬ ਦੇ, ਉਹ ਸੀਗੇ ਅਕਾਲੀ ਫੂਲਾ ਸਿੰਘ। ਤੇ ਜਦੋਂ ਉਹਨਾਂ ਨੂੰ ਐਂ ਪਤਾ ਲੱਗਿਆ ਵੀ Maharaja Ranjit Singh ਆ ਮੁਸਲਮਾਨ ਕੁੜੀ ਨਾਲ ਵਿਆਹ ਕਰਾਉਣ ਲੱਗੇ ਆ, ਤਾਂ ਉਹ ਜਾਣੀ ਕਾਫੀ ਨਿਰਾਸ਼ ਹੋਏ ਸੀਗੇ ਤੇ ਤੇ ਸਿੱਖ ਧਰਮ ਦੇ ਵਿੱਚ ਵੀ ਕਾਫੀ ਨਿਰਾਸ਼ਾ ਹੋਈ ਸੀਗੀ। ਤੇ ਫਿਰ ਇਹਨਾਂ ਨੂੰ ਹਰਿਮੰਦਰ ਸਾਹਿਬ ਪੇਸ਼ ਹੋਣ ਲਈ ਕਿਹਾ ਗਿਆ ਸੀਗਾ ਤੇ ਜਦੋਂ ਇਹ ਪੇਸ਼ ਹੋਏ ਸੀਗੇ ਤਾਂ ਇਹਨਾਂ ਨੂੰ ਅਕਾਲ ਤਖਤ ਦੇ ਮੂਹਰੇ ਜਿਹੜਾ ਦਰਖਤ ਸੀਗਾ ਉਹਨਾਂ ਨਾਲ ਬੰਨ੍ਹ ਕੇ ਜਾਣੀ ਇਹਨਾਂ ਦੇ ਇਹਨਾਂ ਦੇ ਜਾਣੀ ਵੱਟੇ ਮਾਰੇ ਗਏ ਸੀਗੇ। ਤੇ ਬਾ ਬਾਅਦ 'ਚੋਂ ਅਕਾਲੀ ਫੂਲਾ ਸਿੰਘ ਜੀ ਨੇ ਜਿਵੇਂ ਉੱਥੇ ਜਿਹੜੀ ਸੰਗਤ ਸੀਗੀ ਤੇ ਉਹਨਾਂ ਤੋਂ ਜਦੋਂ ਪੁੱਛਿਆ ਵੀ ਇਹਨਾਂ ਦੀ ਸਜ਼ਾ ਵਾ ਜਿਹੜੀ ਉਹ ਮਨਜ਼ੂਰ, ਗਲਤੀ ਇਹਨਾਂ ਦੀ ਮਾਫ ਕੀਤੀ ਜਾਂਦੀ ਆ, ਤਾਂ ਜਦੋਂ ਸੰਗਤ ਜੀ ਨੇ ਕਿਹਾ ਵੀ ਸਤਿ ਸ੍ਰੀ ਅਕਾਲ, ਹਾਂਜੀ ਵੀ ਬਾ ਇਹਨਾਂ ਦੀ ਸਜ਼ਾ ਮਾਫ ਕੀਤੀ ਜਾਂਦੀ ਆ, ਤਾਂ ਫਿਰ ਇਹਨਾਂ ਨੂੰ ਜਾਣੀ ਛੱਡਿਆ ਸੀਗਾ। ਤੇ ਐਂ ਕਰਕੇ ਫਿਰ ਜਿਵੇਂ ਲੜਾਈਆਂ ਚੱਲਦੀਆਂ ਰਹੀਆਂ ਤੇ ਇੱਕ ਜਿਵੇਂ ਉੱਥੇ ਅਫਗਾਨੀ ਐਂ ਜਿਵੇਂ ਇਹ ਜਿੱਤਦੇ ਗਏ ਲੜਾਈਆਂ ਤੇ ਜਿਵੇਂ ਜ਼ਿਆਦਾ ਜਿਵੇਂ ਹੁਣ ਮੈਂ ਪਹਿਲਾਂ ਹੀ ਦੱਸਿਆ ਵਾ ਵੀਡੀਓ ਦੇ ਵਿੱਚ, ਜਿਵੇਂ ਪੰਜਾਬ ਦੇ ਉੱਤੇ ਜਿਹੜਾ ਰਾਜ ਸੀਗਾ ਉਹ ਮਿਸਲਾਂ ਦੇ ਵਿੱਚ ਵੰਡਿਆ ਗਿਆ ਸੀਗਾ, ਜਿਵੇਂ ਬਾਰਾਂ ਮਿਸਲਾਂ ਦੇ ਉੱਤੇ ਐਂ ਸਿੱਖ ਧਰਮ ਦਾ ਸਿੱਖ ਰਾ ਸਿੱਖ ਰਾਜਿਆਂ ਦਾ ਰਾਜ ਸੀਗਾ ਤੇ ਇੱਕ ਇੱਕ ਦੇ ਉੱਤੇ ਜਿਵੇਂ ਜਿਵੇਂ ਸੀਗਾ ਮੁਸਲਮਾਨ ਰਾਜੇ ਦਾ ਰਾਜ। ਤੇ ਆਈਂ ਅਠਾਰਾਂ ਸੌ ਤੇਰਾਂ ਦੇ ਵਿੱਚ ਆ ਫੇਰ ਅਫਗਾਨਿਸਤਾਨ ਦੀ ਫੌਜ ਆ ਜਿਹੜੀ ਉਹ ਚੜ੍ਹ ਕੇ ਆ ਗਈ ਸੀਗੀ। ਤੇ ਉਦੋਂ ਆ ਉਦੋਂ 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 ਇਹ ਹਾਰ ਗਏ ਸੀਗੇ ਤੇ ਉਦੋਂ ਇੰਨਾ ਇਹ ਇੰਨਾ ਲੜ ਨਹੀਂ ਪਾਏ ਸੀਗੇ ਤੇ ਉਦੋਂ ਉਹਨਾਂ ਦੀ ਜਿੱਤ ਹੋ ਗਈ ਸੀਗੀ। ਪਰ ਅਠਾਰਾਂ ਸੌ ਅਠਾਰਾਂ ਸੌ ਅਠਾਰਾਂ ਦੇ ਵਿੱਚ ਇਹਨਾਂ ਨੇ ਫੇਰ ਜਿਹੜਾ ਉਹ ਹਮਲਾ ਕਰਤਾ ਸੀਗਾ ਤੇ ਉਦੋਂ ਹਮਲਾ ਕਰਕੇ ਤੇ ਫੇਰ ਫੇਰ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀਗੀ ਤੇ ਜਿਹੜਾ ਇਹਨਾਂ ਦਾ ਰਾਜ ਸੀਗਾ ਉਹ ਜਿਵੇਂ ਕਹਿ ਸਕਦੇ ਹਾਂ ਜੰਮੂ ਕਸ਼ਮੀਰ ਤੱਕ ਚਲਿਆ ਗਿਆ ਸੀਗਾ। ਤੇ ਜੰਮੂ ਕਸ਼ਮੀਰ ਤੱਕ ਜਦੋਂ ਇਹਨਾਂ ਦਾ ਚਲਿਆ ਗਿਆ ਸੀਗਾ ਤੇ ਇਹਨਾਂ ਦੇ ਰਾਜ ਦੀ ਆ ਜਿਹੜੀ ਉਹ ਆਮਦਨ ਆ ਉਹ ਵੀ ਕਾਫੀ ਵੱਧ ਗਈ ਸੀਗੀ। ਤੇ ਫੇਰ ਜਿਵੇਂ ਲਾਹੌਰ ਦੇ ਆਲੇ ਦੁਆਲੇ ਜਿਹੜਾ ਮੁਸਲਮਾਨ ਰਾਜ ਰਾਜਾ ਸੀਗਾ ਉਹਨਾਂ ਦਾ ਰਾਜ ਸੀਗਾ, ਜਿਵੇਂ ਕਸੂਰ ਦਾ ਏਰੀਆ ਕਿਹਾ ਜਾਂਦਾ ਸੀਗਾ ਉੱਥੇ। ਤੇ ਫਿਰ ਇਹਨਾਂ ਨੇ ਜਿਵੇਂ ਉਹ ਉਹ ਉੱਥੇ ਵੀ ਹਮਲਾ ਕਰਕੇ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਸੀਗੀ ਤੇ ਫਿਰ ਇਹਨਾਂ ਨੇ ਆਪਦਾ ਰਾਜ ਭਾਗ ਆ ਜਿਹੜਾ ਉਹ ਲਾਹੌਰ ਸਥਾਪਿਤ ਕੀਤਾ ਸੀਗਾ। ਤੇ ਲਾਹੌਰ ਜਦੋਂ ਰਾਜ ਭਾਗ ਸਥਾਪਿਤ ਕੀਤਾ ਗਿਆ ਸੀਗਾ ਤੇ ਉੱਥੋਂ ਜਾਣੀ ਇਹਨਾਂ ਇਹਨਾਂ ਦੇ ਰਾਜ ਨੂੰ ਖਾਲਸਾ ਰਾਜ ਕਿਹਾ ਜਾਂਦਾ ਸੀਗਾ ਵੀ ਹੁਣ ਖਾਲਸਾ ਰਾਜ ਆ ਜਿਹੜਾ ਉਹ ਸਥਾਪਿਤ ਹੋ ਗਿਆ। ਤੇ ਜਿੱਥੇ ਇਹ ਆਪਦਾ ਦਰਬਾਰ ਲਾਉਂਦੇ ਸੀਗੇ ਉਹਨੂੰ ਕਹਿੰਦੇ ਹੁੰਦੇ ਸੀਗੇ ਦਰਬਾਰੇ ਖਾਲਸਾ, ਖਾਲਸਾ ਦਰਬਾਰ। ਤੇ ਉੱਥੇ ਜਿੱਥੇ ਇਹਨਾਂ ਦੇ ਫੈਸਲੇ ਹੁੰਦੇ ਹੁੰਦੇ ਸੀਗੇ। ਤੇ ਬਾਕੀ ਐਂ ਇਹਨਾਂ ਦੀ ਇਹਨਾਂ ਦਾ ਜਾਣੀ ਇਹਨਾਂ ਦਾ ਰਾਜ ਭਾਗ ਆ ਜਿਹੜਾ ਉਹ ਚੱਲਦਾ ਰਿਹਾ। ਤੇ ਜਿਹੜਾ ਅਠਾਰਾਂ ਸੌ ਤੇ ਜਿਹੜਾ ਇਹਨਾਂ ਨੇ ਦੂਜਾ ਵਿਆਹ ਕਰਾਇਆ ਸੀਗਾ ਉਹ ਉਹ ਪਤਨੀ ਦੀ ਵੀ ਮੌਤ ਹੋ ਗਈ ਸੀਗੀ। ਤੇ ਉਹ ਮੌਤ ਤੋਂ ਬਾਅਦ ਜਿਹੜਾ ਇਹਨਾਂ ਨੇ ਤੀਜਾ ਵਿਆਹ ਕਰਾਇਆ ਸੀਗਾ ਉਹ ਉਹ ਜਿੰਦ ਕੌਰ ਨਾਲ ਕਰਾਇਆ ਸੀਗਾ ਅਠਾਰਾਂ ਸੌ ਪੈਂਤੀ ਦੇ ਵਿੱਚ। ਤੇ ਉਹ ਤੋਂ ਆ ਜਿਹੜਾ ਇਹਨਾਂ ਦੇ ਘਰ ਜਵਾਕ ਹੋਇਆ ਸੀਗਾ ਦਲੀਪ ਸਿੰਘ, ਉਹ ਅਠਾਰਾਂ ਸੌ ਅਠੱਤੀ ਦੇ ਵਿੱਚ ਇਹਨਾਂ ਦੇ ਘਰ ਮਹਾਰਾਜਾ ਦਲੀਪ ਸਿੰਘ ਹੋਇਆ ਸੀਗਾ। ਤੇ ਇਹਨਾਂ ਦਾ ਜਿਹੜਾ ਰਾਜ ਭਾਗ ਆ, ਇਹਨਾਂ ਦੀ ਡੈਥ ਹੋਈ ਆ ਅਠਾਰਾਂ ਸੌ ਉਨਤਾਲੀ ਦੇ ਵਿੱਚ। ਜਿਵੇਂ ਕਹਿ ਸਕਦੇ ਹਾਂ ਜਨਮ ਹੋਇਆ ਸੀਗਾ ਸਤਾਰਾਂ ਸੌ ਅੱਸੀ ਦੇ ਵਿੱਚ, ਮਾਤਰ ਜਾਣੀ ਉਨਾਹਠ ਕੁ ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦੀ ਡੈਥ ਹੋ ਗਈ ਸੀਗੀ। ਤੇ ਜਦੋਂ ਡੈਥ ਹੋਣ ਤੋਂ ਬਾਅਦ 'ਚੋਂ ਬਾਅਦ 'ਚ ਜਾਣੀ ਇਹਨਾਂ ਦਾ ਰਾਜ ਭਾਗ ਆ ਜਿਹੜਾ ਉਹ ਚਲਿਆ ਗਿਆ ਸੀਗਾ। ਤੇ ਜਦੋਂ ਇਹਨਾਂ ਦਾ ਰਾਜ ਭਾਗ ਸੀਗਾ Maharaja Ranjit Singh ਜੀ ਦਾ, ਤਾਂ ਜਿਵੇਂ ਅਠਾਰਾਂ ਸੌ ਛੇ ਦੇ ਵਿੱਚ ਉਦੋਂ ਜਾਣੀ ਗੋਰਿਆਂ ਗੋਰੇ ਵੀ ਇੰਡੀਆ ਦੇ ਵਿੱਚ ਆ ਗਏ ਸੀਗੇ ਤੇ ਉਹਨਾਂ ਨੇ ਈਸਟ ਇੰਡੀਆ ਕੰਪਨੀ ਆ ਜਿਹੜੀ ਉਹ ਸਥਾਪਿਤ ਕਰ ਲਈ ਸੀਗੀ। ਤੇ ਫਿਰ ਇਹਨਾਂ ਦੀ ਗੋਰਿਆਂ ਨਾਲ ਵੀ Maharaja Ranjit Singh ਦੀ ਸੰਧੀ ਹੋ ਗਈ ਸੀਗੀ ਵੀ ਅਸੀਂ ਆ ਜਿਹੜਾ ਉਹ ਤੁਹਾਡੇ ਏਰੀਏ 'ਚ ਨਹੀਂ ਜਾਂਦੇ ਤੇ ਤੁਹਾਡੇ ਬੰਦੇ ਆ ਜਿਹੜੇ ਉਹ ਸਾਡੇ ਏਰੀਏ 'ਚ ਨਾ ਆਉਣ। ਤੇ ਮੇਨ ਆ ਜਿਵੇਂ ਇਹਨਾਂ ਦਾ ਆਮਦਨ ਦਾ ਜਿਹੜਾ ਸੋਰਤ ਸੀਗਾ, ਇਹ ਜਿਵੇਂ ਕਹਿ ਸਕਦੇ ਹਾਂ ਲੋਕਾਂ ਤੋਂ ਜਿਵੇਂ ਟੈਕਸ ਲੈ ਟੈਕਸ ਲੈਂਦੇ ਸੀਗੇ ਤੇ ਟੈਕਸ ਲੈ ਲੈ ਕੇ ਤੇ ਫਿਰ ਜਿਵੇਂ ਉਦੋਂ ਟੈਕਸ ਦੇ ਵਿੱਚ ਵੀ ਮੇਨ ਜਿਵੇਂ ਰਾਜ ਭਾਗ ਆ, ਇਹਨਾਂ ਦਾ ਜਾਣ ਦਾ ਕਾਰਨ ਕੀ ਬਣਿਆ ਵੀ ਜਿਵੇਂ ਲੋਕਾਂ ਤੋਂ ਇਹ ਟੈਕਸ ਇਕੱਠਾ ਕਰਦੇ ਸੀਗੇ ਤੇ ਉਹਦੇ ਵਿੱਚ ਵੀ ਕਾਫੀ ਜਿਵੇਂ ਖਾਮੀਆਂ ਸੀਗੀਆਂ, ਤੇ ਜਿਹੜੇ ਤਾਂ ਜਾਣ ਪਛਾਣ ਵਾਲੇ ਬੰਦੇ ਸੀਗੇ ਉਹ ਵਿੱਚ ਟੈਕਸ ਦਿੰਦੇ ਵੀ ਨਹੀਂ ਸੀਗੇ, ਤੇ ਜਾਂ ਕਿਸੇ ਤੋਂ ਆਪਾਂ ਕਹਿ ਸਕਦੇ ਹਾਂ ਜਿਹੜੇ ਟੈਕਸ ਇਕੱਠੇ ਕਰਨ ਵਾਲੇ ਬੰਦੇ ਸੀਗੇ ਉਹ ਮਨਮਾਨੀਆਂ ਕਰਦੇ ਸੀਗੇ, ਕਿਸੇ ਤੋਂ ਜ਼ਿਆਦਾ ਲੈ ਲੈਂਦੇ ਸੀ ਤੇ ਕਿਸੇ ਤੋਂ ਜਿਵੇਂ ਘੱਟ ਲੈ ਲੈਂਦੇ ਸੀਗੇ। ਤਾਂ ਉਸ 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 ਚੱਕਰ ਦੇ ਵਿੱਚ ਲੋਕਾਂ ਦੇ ਵਿੱਚ ਥੋੜ੍ਹਾ ਬਹੁਤਾ ਰੋਹ ਵੀ ਵੀ ਰੋਹ ਵੀ ਸੀਗਾ। ਤਾਂ ਜਦੋਂ ਇਹਨਾਂ ਦੀ ਡੈਥ ਹੋਈ ਤਾਂ ਡੈਥ ਤੋਂ ਬਾਅਦ 'ਚੋਂ ਜਾਣੀ ਜਿਹੜੇ ਬੰਦੇ ਬਚਦੇ ਸੀਗੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਰਾਜ ਭਾਗ 'ਤੇ ਕਬਜ਼ਾ ਕਰਨ ਲਈ ਤੇ ਜਾਂ ਆਪਸ ਦੇ ਵਿੱਚ ਹੀ ਉਹਨਾਂ ਦੀ ਲੜਾਈ ਹੋ ਕੇ ਤੇ ਇਹਨਾਂ ਦਾ ਰਾਜ ਭਾਗ ਆ ਜਿਹੜਾ ਉਹ ਚਲਿਆ ਗਿਆ ਸੀਗਾ, ਤੇ ਗੋਰਿਆਂ ਨੇ ਇਹਨਾਂ ਦੇ ਰਾਜ ਦੇ ਉੱਤੇ ਕਬਜ਼ ਇਹਨਾਂ ਦੇ ਇਹਨਾਂ ਦੇ ਰਾਜ 'ਤੇ ਕਬਜ਼ਾ ਕਰ ਲਿਆ ਸੀਗਾ। ਤੇ ਬਾਕੀ ਆ ਜਿਵੇਂ ਜਦੋਂ ਇਹਨਾਂ ਦਾ ਰਾਜ ਭਾਗ ਸੀਗਾ ਤੇ ਇਕੱਲੇ ਇਹਨਾਂ ਦੀ ਫੌਜ ਦੇ ਵਿੱਚ ਆ ਉਹ ਇਕੱਲੇ ਜਿਹੜੇ ਪੰਜਾਬ ਦੇ ਲੋਕ ਹੀ ਨਹੀਂ ਸੀਗੇ, ਹੋਰ ਬਾਹਰੋਂ ਬੰਦੇ ਆ ਕੇ ਜਿਵੇਂ ਯੂਰਪ ਤੋਂ ਆ ਕੇ, ਫਰਾਂਸ ਤੋਂ ਆ ਕੇ ਬੰਦੇ ਵੀ ਇਹਨਾਂ ਦੀ ਫੌਜ ਦੇ ਵਿੱਚ ਆ ਜਿਹੜੀ ਉਹ ਨੌਕਰੀ ਕਰਦੇ ਸੀਗੇ। ਤੇ ਜਿਵੇਂ ਜਿੱਥੇ ਰਾਜ ਭਾਗ ਸੀਗਾ ਇਹਨਾਂ ਦਾ, ਉੱਥੇ ਜਿਵੇਂ ਸੱਤਰ ਪਰਸੈਂਟ ਆ ਜਿਹੜੀ ਆਬਾਦੀ ਉਹ ਮੁਸਲਮਾਨਾਂ ਦੀ ਸੀਗੀ ਤੇ ਚੌਵੀ ਕੁ ਪਰਸੈਂਟ ਆਬਾਦੀ ਆ ਉਹ ਸੀਗੀ ਚੌਵੀ ਕੁ ਪਰਸੈਂਟ ਆਬਾਦੀ ਆ ਉਹ ਹਿੰਦੂਆਂ ਦੀ ਸੀਗੀ ਤੇ ਛੇ ਤੋਂ ਸੱਤ ਪਰਸੈਂਟ ਆਬਾਦੀ ਆ ਜਿਹੜੀ ਸਿੱਖਾਂ ਦੀ ਸੀਗੀ। ਪਰ ਜਿਹੜਾ ਸਤਿਕਾਰ ਸੀਗਾ ਉਹ ਸਾਰੇ ਧਰਮਾਂ ਦਾ ਹੀ ਸੀਗਾ। ਤੇ ਬਾਕੀ ਬਾਕੀ ਜਿਵੇਂ ਇਹਨਾਂ ਨੇ ਸਾਰਿਆਂ ਨਾਲੋਂ ਵੱਡਾ ਜਿਹੜਾ ਕਾਰਜ ਕੀਤਾ ਸੀਗਾ ਆਪਦੇ ਰਾਜ ਦੇ ਵਿੱਚ, ਅਠਾਰਾਂ ਸੌ ਦੋ ਦੇ ਵਿੱਚ ਆ ਜਿਹੜਾ ਹਰਿਮੰਦਰ ਸਾਹਿਬ ਹਰਿਮੰਦਰ ਸਾਹਿਬ ਆ ਨੁਕਸਾਨਿਆ ਗਿਆ ਸੀਗਾ ਅਫਗਾਨੀਆਂ ਦੇ ਹਮਲੇ ਦੇ ਵਿੱਚ, ਤਾਂ ਉਹਨਾਂ ਦੀ ਇਨ- ਇਹਨਾਂ ਨੇ ਜਾਣੀ ਸੇਵਾ ਕੀਤੀ ਸੀਗੀ। ਤੇ ਜਿਹੜਾ ਹਰਿਮੰਦਰ ਸਾਹਿਬ ਦੇ ਉੱਤੇ ਸੋਨਾ ਲਵਾ ਲਵ- ਲਵਾਇਆ ਸੀਗਾ ਇਹਨਾਂ ਨੇ ਵੱਡੀ ਮਾਤਰਾ ਦੇ ਵਿੱਚ, ਤੇ ਸੋਨਾ ਲ- ਲਵ- ਲਗਵਾ ਕੇ ਜਾਣੀ ਜਿਹੜਾ ਉਹਨਾਂ ਉਹਨਾਂ ਉਨ- ਉਹ ਬਣਵਾਇਆ ਸੀਗਾ। ਤੇ ਬਾਕੀ ਜਿਹੜਾ ਇਹਨਾਂ ਕੋਲੇ ਕੋਹੇ ਨੂਰ ਹੀਰਾ ਸੀਗਾ ਉਹ ਇਹਨਾਂ ਜਗਨਨਾਥ ਦੇ ਮੰਦਰ ਆ ਜਿਹੜਾ ਉਹ ਭੇਟ ਕਰਤਾ ਸੀਗਾ ਆਪਦੀ ਆਪਦੀ ਮੌਤ ਤੋਂ ਪਹਿਲੋਂ। ਤੇ ਬਾਕੀ ਜਿਹੜੀ ਇਹਨਾਂ ਦੀ ਫੌਜ ਸੀਗੀ ਬਈ ਉਹਨਾਂ ਉਹਨਾਂ ਨੂੰ ਵੀ ਸਿਖਲਾਈ ਆ ਜਾਣੀ ਨਵੇਂ ਤੇ ਪੁਰਾਣੇ ਤਰੀਕੇ ਨਾਲ ਦਿੱਤੀ ਜਾਂਦੀ ਸੀਗੀ, ਤੇ ਉਹਨਾਂ ਕੋਲੇ ਜਿਹੜੇ ਹਥਿਆਰ ਆ ਉਹ ਵੀ ਜਮੀ ਪੂਰੇ ਵਧੀਆ ਸੀਗੇ। ਤਾਂ ਹੀ ਆ ਜਿਹੜੇ ਅਫਗਾਨ ਅਫਗਾਨੀਆਂ ਨਾਲ ਇਹਨਾਂ ਇਹਨਾਂ ਦੀ ਇਹਨਾਂ ਦੀ ਜ਼ਿਆਦੇ ਇਹਨਾਂ ਦੇ ਜ਼ਿਆਦੇ ਹਮਲੇ ਹੁੰਦੇ ਹੁੰਦੇ ਸੀਗੇ, ਉਹਨਾਂ ਦੇ ਵਿੱਚੋਂ ਸਿਰਫ ਇਹ ਇੱਕ ਹਮਲੇ ਦੇ ਵਿੱਚ ਹੀ ਹਾਰੇ ਆ, ਤੇ ਨਹੀਂ ਤਾਂ ਜ਼ਿਆਦਾਤਰ ਇਹ ਜਿੱਤਦੇ ਹੀ ਆਉਂਦੇ ਸੀਗੇ। ਇਹਨਾਂ ਦਾ ਜਿਹੜਾ ਰਾਜ ਭਾਗ ਆ ਉਹ ਇੱਧਰੋਂ ਸ਼੍ਰੀਨਗਰ ਕਸ਼ਮੀਰ ਤੱਕ ਸੀਗਾ, ਤੇ ਉੱਧਰੋਂ ਸੀਗਾ ਇਹਨਾਂ ਦਾ ਜਿਵੇਂ ਕ ਅਫਗਾਨਿਸਤਾਨ ਦੇ ਅਫਗਾਨਿਸਤਾਨ ਤੱਕ ਇਹਨਾਂ ਦਾ ਰਾਜ ਭਾਗ ਚਲਿਆ ਗਿਆ ਸੀਗਾ। ਵੀ ਉਹ ਉਹਦਾ ਉਹ ਜਾਣ ਦਾ ਇੱਕ ਹੀ ਕਾਰਨ ਸੀਗਾ ਵੀ ਇਹਨਾਂ ਦੀ ਜਿਹੜੀ ਫੌਜ ਆ ਉਹ ਪੂਰੀ ਤਕੜੀ ਸੀਗੀ। ਤੇ ਬਾਕੀ ਇਹੀ ਬਾਕੀ ਇਹੀ ਸੀਗੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰ ਦਿਓ ਆਪਣਾ। ਧੰਨਵਾਦ ਜੀ।